ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਨਾ ਜਲਦੀ ਮਿਲ ਸਕੇ ਆਪ ਜੀ ਨੂੰ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ। ਤੇ ਪਿੰਡ ਪਹੁੰਚ ਚੁੱਕੇ ਹਾਂ ਅੱਜ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਬੋਹੜ ਸਿੰਘ ਦੇ ਫਾਰਮ ਤੇ। ਨਰਕ ਫਰਕ ਕਰਕੇ ਤਸੱਲੀ ਲੈ ਕੇ ਜਾਣਾ। ਦੋਵੇਂ ਤਾਜ਼ੇ ਸੂਏ ਸਵਾਏ ਡੰਗਰ ਨੇ। ਠੀਕ ਹੈ ਜੀ, ਸਾਰੀ ਜਾਣਕਾਰੀ ਲੈ ਕੇ ਆਓ ਦਈਏ ਅਰਸ਼ ਤੋਂ। ਅਰਸ਼ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਹੈ ਜੀ, ਤੇ ਨਾਮ ਦੱਸੀਏ ਸਭ ਤੋਂ ਪਹਿਲਾਂ।
ਨਾਮ ਅਰਸ਼ਦੀਪ ਸਿੰਘ, ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਠੀਕ ਹੈ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ 9914021186।
ਠੀਕ ਹੈ ਜੀ।
ਹਾਂਜੀ।
ਤੇ ਆ ਫਿਰ ਮੈਂ ਕਿੰਨਵਾਂ ਸੂਆ ਝੋਟੀ ਲੈਣ ਦੀ?
ਇਹ ਦੂਜੇ ਸੂਏ।
ਦੂਜੇ ਸੂਏ ਸੂਈ ਆ, ਅੱਜ ਹੀ ਸੂਈ ਜਾਂਦੀ।
ਦੂਜੇ ਸੂਏ ਸੂਈ, ਅੱਜ ਹੀ ਸੂਈ ਹੈ ਜੀ।
ਜੇਰ ਜਰ ਪਾਤੀ ਓਕੇ?
12-1 ਵਜੇ ਜੋਰ ਪਾਈ ਹੈ ਜੀ।
ਅੱਛਾ ਜੀ, ਤੇ ਬਿਲਕੁਲ ਚਵਾਈ ਕੀਤੀ ਜੋ ਓਕੇ ਆ?
ਚਵਾਈ ਓਕੇ ਆ। ਪੂਰ ਛੱਟਾ ਐ, ਪੂਰ ਛੱਟਾ ਨਹੀਂ ਹੈਗਾ, ਸੀਲ ਲੱਗ ਗਿਆ।
ਧਾਰਾ ਧੁਰਾ ਕਿੰਨਾ ਕੁ ਬੋਲਾ ਚੋਇਆ ਜੀ?
ਬੌਲਾ ਜੇ ਹਜੇ ਹੁਣੇ ਸੂਈ ਆ, 4-5 ਘੰਟੇ ਹੋਏ ਸੂਈ ਨੂੰ।
ਠੀਕ ਆ।
ਤੇ 2 ਕਿਲੋ ਬੱਚੇ ਨੂੰ ਚੁੰਘਾ ਕੇ 2 ਕਿਲੋ ਚੋ ਲਿਆ ਬੌਲਾ।
ਉਹ ਇੰਨਾ ਕੁ ਚੋਇਆ, 2 ਕਿਲੋ ਚੋ ਲਿਆ, ਕੋਈ ਕਿਲੋ 2 ਕਿਲੋ ਨੇ ਪੀ ਲਿਆ ਹੋਊ।
ਹਾਂ, ਹੁਣ ਸ਼ਾਮ ਨੂੰ ਚੋਵਾਂਗੇ ਫੇਰ।
ਬੱਚਾ ਬੂਰਾ ਦਿੱਤਾ ਹਨਾ?
ਬੱਚਾ ਬੂਰਾ ਨੀਲੀ ਰਾਵੀ, ਨੀਲੀ ਰਾਵੀ ਦੇ ਕੱਟਾ, ਕੱਟਾ ਮਗਰ ਨੀਲੀ ਰਾਵੀ ਦਾ।
ਬੂਰਾ ਨੀਲੀ ਰਾਵੀ ਜਾ ਕੇ ਹਨਾ। ਮਗਰ ਕੀ ਆ ਗਿਆ? ਕੱਟੀ ਕੱਟਾ। ਲਓ ਵੀ ਸੱਜਣੋ, ਬੂਰਾ ਨੀਲੀ ਰਾਵੀ ਦੇ ਵਿੱਚ ਜਿਵੇਂ ਬੱਚਾ ਜਿਹੜਾ ਪਾਇਆ ਹੈ। ਠੀਕ ਹੈ ਜੀ, ਕੱਟਾ ਬੜਾ ਸੋਹਣਾ ਹੈ। ਲਓ ਜੀ, ਤੇ ਨਿਸ਼ਾਨੀਆਂ ਕਵਰ ਕਰਦਾ ਕੁਛ ਨੀਲੀ 'ਚ ਵੀ।
ਹਾਏ ਬੱਚਾ ਉੱਠ।
ਲਓ ਜੀ, ਰਹਿਣ ਦੋ ਕੋਈ ਨਹੀਂ। ਤੇ ਮੱਝ ਨੂੰ ਤੋਰਾ ਤਾਰਾ ਕਰਾ ਦਈਏ ਚੈੱਕ ਖੋਲ ਕੇ। ਝੋਟੀ ਚੰਗੀ ਆ, ਜਿੰਨੇ ਘਰੇ ਰੱਖਣੀ ਆ ਉਹਨੂੰ ਵੱਧ ਬੰਦੀ ਆ। ਲਓ ਜੀ, ਲਓ ਸੱਜਣੋ, ਥਣ ਥੁਣ ਬੜਾ ਪਿਆਰਾ ਹੈ। ਠੀਕ ਆ ਜੀ, ਤੇ ਦੁੱਧ ਵੀ ਅਰਸ਼ 12-13 ਕਿਲੋ ਪਾ ਜਾਊ ਨਾ?
12-13 ਕਿਲੋ ਤਾਂ ਮਾਂ ਹੀ ਪਾਊਗੀ ਨਾ।
ਪਾਊਗੀ ਨਾ, ਜਿੱਡੀ ਸੋਹਣੀ ਝੋਟੀ। ਲਾਇਆ ਭਾਈ, ਲਾਇਆ ਭਾਈ, ਮੋੜ ਲਿਆ।
ਹਜੇ ਤੇ ਸੂਸਾ ਚਾਹੀਏ ਆਪਾਂ ਛੱਪੜੇ, ਤੁਹਾਨੂੰ ਪਤਾ ਜ਼ੋਰ ਜਿਹਾ ਲੱਗਾ ਨਹੀਂ, ਅਜੇ ਪੱਠੇ ਡੱਕੇ ਨਹੀਂ ਖਾਦਾ ਇਹਨੇ।
ਲਓ ਭਾਈ ਸੱਜਣੋ, 12-13 ਕਿਲੋ ਦੁੱਧ ਕਹਿੰਦੇ ਬੜੇ ਆਰਾਮ ਨਾਲ ਪਾਊਗੀ, ਕਿਉਂਕਿ ਝੋਟੀ ਪੂਰੀ ਸੋਹਣੀ ਸੁਨੱਖੀ ਆ। ਠੀਕ ਹੈ ਜੀ, ਮੂੰਹ ਮੱਥੇ ਲੱਗਦੀ ਆ।
ਕਰਦੇ
ਬੱਚਾ ਵੀ ਮਗਰ ਬੂਰਾ ਨੀਲੀ ਦੇ ਵਿੱਚ ਸੱਜਣੋ ਜਿਹੜਾ ਨੇ ਪਾਇਆ ਜੀ। ਲਓ ਜੀ, ਹਾਂ ਅਰਸ਼, ਇਹਦੀ ਕੀਮਤ ਕਿੰਨੀ ਕਰ ਦਈਏ?
ਪਿਓਰ ਨੀਲੇ ਰਾਵੀ ਚ ਆ ਗਿਆ ਹੁਣ।
ਕੀਮਤ ਲੈਣ ਦੇਣ ਵਾਲੀ ਕਰੀਏ ਕਿ ਮੁੱਲ ਕਰੀਏ?
ਨਹੀਂ, ਜਾਇਜ਼ ਕੀਮਤ ਕਰ ਦਈਏ ਬਿਲਕੁਲ।
82,000 ਰੁਪਇਆ ਮੰਗਦੇ, 80,000 ਦੀ ਦੇ ਦਾਂਗੇ ਮੱਝ।
ਦੋ ਛੱਡਣਾ?
ਨਹੀਂ, ਹੋਰ ਨਹੀਂ ਮਾਣ ਤਾਨ ਹੋਣਾ।
ਅੱਛਾ, ਹੋਰ ਛੱਡ ਦਈਏ ਹਜ਼ਾਰ ਕੁ, ਛੱਡ ਦਈਏ ਹਜ਼ਾਰ ਨਾ ਕਰੇ ਕੀ ਹੋਣਾ ਗਾ।
1000 ਛੱਡ ਦਾਂਗੇ, 1000 ਛੱਡ ਦਾਂਗੇ।
ਹਾਂਜੀ, ਹਜ਼ਾਰ ਛੱਡ ਦਾਂਗੇ 80 ਚੋਂ।
ਉਹ ਵੀਰ ਫੋਨ ਲਾਇਓ ਜਿਹਨੇ ਲੈਣੀ ਆ, ਤੇ ਪੁੱਛਣ ਦਾ ਕੋਈ ਫਾਇਦਾ ਨਹੀਂਗਾ।
ਠੀਕ ਠੀਕ ਹੈ। ਨਹੀਂ ਸੋਹਣੀ ਆ।
ਜਿਹਨੂੰ ਜੱਚਦੀ ਉਹ ਵੀਰ ਫੋਨ ਲਾ ਲਓ।
ਤੇ ਵੈੜ ਵੀ ਅੱਜ ਸੂਈ ਆ। ਇਹ ਕਿੰਨਵਾਂ ਸੂਆ ਆ ਗਈ ਆ?
ਬੈੜ ਵੀ ਹਜੇ ਇਹ ਪਹਿਲੇ ਸੂਏ, ਮਗਰ ਵੱਛੀ।
ਮਗਰ ਕੀ ਆ? ਕਿਆ ਬਾਤਾਂ ਹੈ, ਵੱਛੀ ਬੜੀ ਪਿਆਰੀ ਹਨਾ।
ਵੱਛੀ ਬਹੁਤ ਡੱਬੀ ਵਧੀਆ।
ਵੇਖ ਕਿੱਡੀ ਵੱਛੀ ਸੋਹਣੀ ਆ ਸੱਜਣੋ, ਪਹਿਲਣ ਵੱਛੀ ਤੇ ਮਗਰ ਵੱਛੀ, ਡਬਲ ਫਾਇਦਾ ਤੇ ਵੱਡੇ ਢਾਂਚੇ ਦੀ।
ਹਾਂ ਹਾਂ, ਜੋਰ ਜਾ ਰਹੇ ਓਕੇ ਭਾਈ ਦੋਵੇਂ ਡੰਗਰਾਂ।
ਹਾਂ ਅੱਛਾ,
ਹਾਂ, ਇਹ ਚੌਗੀ ਜੇ ਵੱਛੀ, ਚਾਰ ਦੰਦ।
ਚਾਰ ਦੰਦ ਮੂੰਹ ਖੁੱਲ ਗਏ ਇਹਨੂੰ ਵੀ। ਦੁੱਧ 15-16 ਕਿਲੋ ਪਾ ਜੂਗੀ ਨਾ?
ਨਹੀਂ, ਵੱਧ ਪਾਊਗੀ, 18-19 ਕਿਲੋ ਤੇ ਛੱਡ ਦੀ ਮੂੰਹ ਮਾਰ।
ਜ਼ਿਆਦਾ ਪਾਊਗੀ? ਅੱਛਾ ਠੀਕ ਆ। ਲਓ ਭਾਈ ਸੱਜਣੋ, ਠੀਕ ਆ, ਤੇ ਵੈੜ ਸੋਹਣੀ ਜੀ।
ਅਜੇ ਤੇ ਚੌਗੀ ਜੇ,
ਠੀਕ ਆ ਜੀ, 17-18 ਕਿਲੋ ਦੁੱਧ ਦੱਸ ਰਹੇ ਆ ਕਿ ਜਿਹੜਾ ਦੁੱਧ ਪਾਊਗੀ।
ਅਜੇ ਤੇ ਭਲਾ ਭੁਲਾ ਚ ਵੈੜ
ਹਾਂ, ਤੇ ਚੋਣ ਚਵਾ ਓਕੇ ਆ, ਜੇ ਜਰ ਪਾ ਕੇ ਓਕੇ ਹੋ ਗਈ ਆ।
ਆਏ ਓਕੇ ਬੋਲੀ ਝੂਠ ਛੱਡਾ ਨਹੀਂ।
ਮਗਰ ਵੱਛੀ, ਡਬਲ ਫਾਇਦਾ ਹੋ ਗਿਆ ਸੱਜਣ। ਹਾਂ, ਦੋ ਆ ਗਈਆਂ, ਕਿਆ ਬਾਤਾਂ। ਤੇ ਇਹਦੀ ਕੀਮਤ?
ਇਹਦੀ ਕੀਮਤ 62,000 ਰੁਪਇਆ ਮੰਗਦੇ, 60 ਪੂਰੇ ਹੀ ਛੱਡ ਦਾਂਗੇ।
ਇਹਦਾ ਵੀ ਛੱਡ ਕੇ ਮਾਨ ਤਾਨ ਕਰੀਏ, ਦੋ ਛੱਡ ਦਈਏ ਨਾ।
ਮਾਨ ਤਾਨ
ਚੱਲ ਕੇਲਾ ਪੀਸ ਆ, ਦੋ ਨਾ ਕੀ ਹੋਣਾ ਕਾ ਹੋਣੇ, ਹਜ਼ਾਰ ਨਾ ਕਰੇ, ਕੁਛ ਨਹੀਂ ਹੁੰਦਾ, ਬਚ ਜਾਣੇ, ਇਸ ਤਰ੍ਹਾਂ ਹੀ ਚੱਲਦਾ ਰਹਿਣਾ।
ਨਹੀਂ, 1000 ਛੱਡ ਦਾਂਗੇ। ਮੇਰੇ ਵੱਜਦਾ ਨਹੀਂ। ਚਲੋ ਦੋ ਛੱਡ ਦਾਂਗੇ ਤੇ ਉਹ ਵੀਰ।
ਲਓ ਸੱਜਣੋ, ਤੇ ਇਹ ਮਿਲ ਜੂ 58,000 ਦੀ, ਤੇ ਦੁੱਧ 17-18 ਕਿਲੋ ਕਹਿੰਦੇ ਪਾਊਗੀ, ਤੇ ਇੱਕ ਝੋਟੀ ਆ। ਦੋਵੇਂ ਪਸ਼ੂ ਚੰਗੇ ਆ, ਤੇ ਟਾਈਮ ਸਿਰ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।